ਆਪਣੇ ਸੈਂਟਰ ਤੋਂ ਨਿਤਿਨ ਕੋਹਲੀ ਜੀ ਇੰਨੇ ਅੱਛੇ ਬੰਦੇ ਆ, ਤੁਸੀਂ ਕਹਿ ਨਹੀਂ ਸਕਦੇ। ਕੋਈ ਵੀ ਕੰਮ ਇਹਨਾਂ ਨੇ ਸਾਨੂੰ ਨਹੀਂ ਪੁੱਛਣਾ। ਕੋਈ ਵੀ ਆਮ ਬੰਦਾ ਇਹਨਾਂ ਦਾ ਆਫਿਸ ਚੱਲ ਜਾਵੇ, ਪਹਿਲ ਤੌਰ ਤੇ ਕੰਮ ਹੁੰਦੀ ਹੈ। ਸਾਡੇ ਵਾਰਡ 'ਚ ਇੰਨੀ ਪ੍ਰੋਬਲਮ ਸੀਵਰ ਦੀ ਸੀ, ਖੁਦ ਸੁਪਰ ਸੈਕਸ਼ਨ ਦੀ ਮਸ਼ੀਨ ਆਪਣੇ ਪੈਸੇ 'ਚ ਇਹਨਾਂ ਨੇ ਚਾਰ ਮਸ਼ੀਨਾਂ ਮੰਗਵਾਈਆਂ।
ਸਵਾਗਤ ਹੈ ਜੀ। ਵੈਸੇ ਸ਼ਾਇਦ ਕਮੇਟੀ ਨੂੰ ਪਤਾ ਕਿ ਨਹੀਂ ਪਤਾ ਹੈ, ਪਾਰਕ ਮੈਂ ਅੱਗੇ ਆਪ ਹੀ ਆ ਕੇ ਦੇਖ ਗਿਆ ਸੀ। ਬਿਲਕੁਲ ਸਹੀ ਗੱਲ। ਸ਼ਾਇਦ ਇਹਨਾਂ ਨੂੰ ਨਹੀਂ ਪਤਾ। ਪਾਰਕ ਦੀ ਡਿਵੈਲਪਮੈਂਟ ਮੇਰਾ ਵੈਸੇ ਮੇਨ ਪ੍ਰੋਜੈਕਟ ਹੈ ਇਸ ਵੇਲੇ ਇੱਥੇ। ਉਹ ਜਿਹੜੇ ਤੁਸੀਂ ਕੰਮ ਦੇ
ਆਪਣਾ ਨਾਮ ਦੱਸ ਦੇਣਾ ਪਹਿਲਾਂ।
ਮੈਂ ਗੰਗਾ ਦੇਵੀ।
ਹਾਂਜੀ।
ਵਾਰਡ ਨੰਬਰ 23 ਤੋਂ ਇੰਚਾਰਜ।
ਜੀ।
ਤੇ ਇਹ ਸਾਡੇ ਆਪਣੇ ਵਾਰਡ ਨੰਬਰ 23 ਚ 23 ਨੰਬਰ ਦਾ ਜਿਹੜਾ ਪਾਰਕ ਹੈ ਦਮੇਰੀਆ ਪੁਲ ਤੇ, ਇਹ ਕਾਫੀ ਜਿਹੜੇ ਬਾਬੇ ਜੀ ਹੈ, ਭੈਣ ਜੀ ਹੈ, ਇਹਨਾਂ ਨੇ ਸਾਰੇ ਮਿਲ ਕੇ ਆਪਣੇ ਪੈਸੇ 'ਚ ਇਹਨਾਂ ਨੇ ਇੱਥੇ ਬੂਟੇ ਬੂਟੇ ਲਵਾਏ, ਵਧੀਆ ਕੰਮ ਕੀਤੇ। ਮਗਰ ਕੰਮ ਉਹ ਜਿੰਨਾ ਕੁ ਪੈਸਾ ਹੋਇਆ ਓਨਾ ਕੰਮ ਹੋਇਆ ਥੋੜ੍ਹਾ। ਔਰ ਕੰਮ ਆਪਾਂ ਅਸੀਂ ਹੁਣ ਆਪਣੇ ਆਮ ਪਾਰਟੀ ਤੋਂ ਆਪਾਂ ਰਿਕੁਐਸਟ ਕਰਵਾਈ ਹੈ, ਉਹਨਾਂ ਨੇ ਸਾਡੇ ਜਿਹੜੇ ਸੈਂਟਰ ਤੋਂ ਨਿਤਿਨ ਕੋਹਲੀ ਜੀ ਆਪਣੇ ਇੰਚਾਰਜ ਔਰ ਸਾਡੇ ਮੇਅਰ ਸਾਹਿਬ ਕਾਰਪੋਰੇਸ਼ਨ ਦੇ ਵਿਨੀਤ ਮੇਅਰ ਜੀ, ਇਹ ਆਏ, ਇਹਨਾਂ ਨੂੰ ਆਪਾਂ ਕਿਹਾ ਵੀ ਇਹ ਇਹ ਕੰਮ ਕਰਨਾ ਲਾਈਟਾਂ ਦਾ, ਇੱਥੇ ਬੱਚਿਆਂ ਵਾਸਤੇ ਕੋਈ ਝੂਲਾ ਨਹੀਂ, ਕੁਛ ਨਹੀਂ, ਇਹ ਸਾਰੀ ਲਵਾਉਣੀ ਹੈ। ਔਰ ਜਿਹੜੀ ਆਪਣਾ ਲਾਈਟਾਂ ਦਾ ਉੱਚੀ ਜਿਹੜੀ ਲਾਈਟ ਲਵਾਉਣੀ ਹੈ ਔਰ ਫਰਸ਼ ਪਈ ਜਾਵੇ ਔਰ ਜਿਹੜੀ ਜਿਹੜੀ ਕਮੀ ਆ, ਮਾਲੀ ਦੀ ਕਮੀ ਹੈ, ਇੱਥੇ ਸਫਾਈ ਦੀ ਕਮੀ ਹੈ, ਇਹ ਸਾਰਾ ਕੰਮ ਕੀਤਾ ਜਾਵੇ। ਤੇ ਮੇਅਰ ਸਾਹਿਬ ਔਰ ਸਾਡੇ ਨਿਤਿਨ ਕੋਹਲੀ ਜੀ ਨੇ ਵਾਅਦਾ ਕਰਕੇ ਗਏ, ਤੁਹਾਡੇ ਤੋਂ ਜ਼ਿਆਦਾ ਕੰਮ ਮੈਂ ਕਰਾਊਂਗਾ। ਬਸ ਸਵੇਰੇ ਮੇਰੇ ਕੋਲ ਆ ਕੇ ਮੈਡਮ ਆ ਜਾਵੇ ਔਰ ਵੀ ਦੋ ਚਾਰ ਜਣੇ ਲੈ ਆਵੇ ਤੇ ਇਹਨਾਂ ਦੇ ਆਪਾਂ ਸਾਰਾ ਕੰਮ ਸ਼ੁਰੂ ਤੋਂ ਵਧੀਆ ਕਰਾ ਕੇ ਦੇਵਾਂਗੇ। ਯਾਦ ਰਹੇ ਵੀ ਸਾਡੇ ਜਿਹੜੇ ਬਜ਼ੁਰਗ, ਬੱਚੇ, ਭੈਣਾਂ ਜਿਹੜੀ ਸੈਰ ਕਰਨ, ਉਹਨਾਂ ਨੂੰ ਕੋਈ ਮੁਸ਼ਕਿਲ ਨਾ ਆਵੇ। ਮੈਂ ਆਪਣੇ ਵੱਲੋਂ, ਆਪਣੇ ਵਾਰਡ ਵੱਲੋਂ ਮੇਅਰ ਸਾਹਿਬ ਦਾ ਵੀ ਔਰ ਨਿਤਿਨ ਕੋਹਲੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਵਧਾਈ ਦਿੰਦੀ ਹਾਂ ਆਪਣੇ ਜਿਹੜੇ ਪਾਰਕ ਦੇ ਨਾਲ ਸੁਸਾਇਟੀ ਦੇ ਮੈਂਬਰਾਂ ਨੂੰ ਵੀ। ਇੱਥੇ ਕੰਮ ਕਰਨਾ ਚਾਹੀਦਾ, ਇਕੱਠੇ ਹੋ ਕੇ ਕਰਨੇ ਚਾਹੀਦੇ।
ਠੀਕ ਹੈ।
ਜੈ।
ਸੈਂਟਰਲ ਦਾ ਮੇਰਾ ਆਲਰੇਡੀ ਪ੍ਰੋਜੈਕਟ ਜਿਹੜਾ ਚੱਲ ਹੀ ਰਿਹਾ ਤੇ ਪਾਰਕਸ ਦੀ ਵਿਜ਼ਿਟ ਤੇ ਮੈਂ ਰੂਟੀਨ 'ਚ ਵੀ ਕਰਦਾ। ਹੁਣੇ ਵੀ ਇਨਫੈਕਟ ਅਸੀਂ ਇੱਕ ਡੀਸੀ ਪਾਰਕ ਤੋਂ ਹੋ ਕੇ ਆਏ ਹਾਂ, ਉੱਥੇ ਵੀ ਅਸੀਂ ਦੋ ਕੋਰਟ ਡਿਵੈਲਪ ਕਰਨ ਲੱਗੇ ਹਾਂ। ਇਹ ਵੀ ਪਾਰਕ ਬਹੁਤ ਸੋਹਣਾ, ਮੈਂ ਆਲਰੇਡੀ ਇੱਥੇ ਹੋ ਕੇ ਗਿਆ ਸੀ। ਇਹਦੀ ਡਿਵੈਲਪਮੈਂਟ ਦਾ ਪਲਾਨ ਬਣਾਉਂਦੇ ਹਾਂ ਹੁਣ, ਹੋ ਸਕਦਾ ਵਾਕਿੰਗ ਟਰੈਕ ਬਣਾਈਏ ਇੱਥੇ ਸੋਹਣਾ ਜਿਹਾ ਸਿੰਥੈਟਿਕ ਦਾ, ਕਿਉਂਕਿ ਏਰੀਆ ਬਹੁਤ ਵਧੀਆ ਔਰ ਆਲਰੇਡੀ ਕੰਕਰੀਟ ਹੋਇਆ ਹੈ। ਤੇ ਬੜੀ ਜਲਦੀ ਇਹਨੂੰ ਹਫ਼ਤੇ 10 ਦਿਨ ਦੇ ਵਿੱਚ ਕੰਮ ਸ਼ੁਰੂ ਕਰਾ ਕੇ, ਮੈਡਮ ਨੂੰ, ਸਾਡੇ ਜਿਹੜੇ ਕੌਂਸਲਰ ਨੇ ਗੰਗਾ ਦੇਵੀ, ਉਹਨਾਂ ਕੋਲੋਂ ਪ੍ਰੋਜੈਕਟ ਬਣਵਾ ਕੇ ਨਾ ਇਹਨੂੰ ਹਫ਼ਤੇ 10 ਦਿਨ ਚ ਕਰਾ ਦਾਂਗੇ। ਕੰਮ ਕੋਈ ਜ਼ਿਆਦਾ ਨਹੀਂ ਹੈਗਾ।
ਜੀ।
ਲਿਸਟ ਲੰਬੀ ਜ਼ਰੂਰ ਆ, ਪਰ ਕੰਮ ਥੋੜ੍ਹਾ ਹੀ ਨਹੀਂ। ਸੋ ਜਲਦੀ ਕਰਾ ਦਾਂਗੇ, ਹਫ਼ਤੇ 10 ਦਿਨ ਚ ਸ਼ੁਰੂ ਕਰਾ ਕੇ ਖਤਮ।
ਰਿਕੁਆਇਰਮੈਂਟ ਸੀਗੀਆਂ ਪਬਲਿਕ ਦੀਆਂ। ਸੋ ਮੇਰੇ ਨਾਲ ਸਭ ਤੋਂ ਪਹਿਲਾਂ ਤਾਂ ਸਾਡੇ ਆਮ ਆਦਮੀ ਪਾਰਟੀ ਹਲਕਾ ਜਲੰਧਰ ਸੈਂਟਰਲ ਦੇ ਇੰਚਾਰਜ ਸ਼੍ਰੀ ਨਿਤਿਨ ਕੋਹਲੀ ਜੀ ਨੇ ਵੀ ਵਿਜ਼ਿਟ ਕੀਤੀ ਔਰ ਸਾਡੇ ਜਿਹੜੇ ਵਾਰਡ ਦੇ ਇੰਚਾਰਜ ਹੈ ਗੰਗਾ ਦੇਵੀ ਜੀ ਔਰ ਸਾਡੇ ਬਹੁਤ ਹੀ ਮੇਰੇ ਵੱਡੇ ਭਰਾ ਸਾਡੇ ਭੋਲੇ ਭਾਜੀ ਔਰ ਸ਼ਰਮਾ ਜੀ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਸਾਰੇ ਸਾਥੀ ਇਲਾਕਾ ਨਿਵਾਸੀਆਂ ਨੇ ਜਿਹੜੇ ਇਸ ਇਲਾਕੇ ਦੇ ਵਿੱਚ ਸਵੇਰੇ ਸੈਰ ਕਰਦੇ ਆ। ਸੋ ਬੜਾ ਅੱਛਾ ਇਹਨਾਂ ਨੇ ਪਾਰਕ, ਮੈਂ ਐਪਰੀਸ਼ੀਏਟ ਵੀ ਕਰੂੰਗਾ, ਵੈਲ ਮੇਨਟੇਨਡ ਹੈ ਔਰ ਜੋ ਵੀ ਕੁਝ ਕਮੀਆਂ ਪੇਸ਼ੀਆਂ ਸੀਗੀਆਂ, ਜੋ ਜੋ ਇਹਨਾਂ ਨੇ ਕਹੀਆਂ, ਉਹ ਦੂਰ ਕਰਦੇ ਆ।
ਠੀਕ।